ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਭਾਈ, ਸੋਨੇ ਬਹੁਤ ਬਹੁਤ ਜੀ।
Thank you ਜੀ। ਤੇ ਵੀਰੇ ਆਪਣਾ ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਆਪਣਾ ਰਾਮ ਸਿੰਘ ਧਾਲੀਵਾਲ ਜੀ, ਪਿੰਡ ਧੂਰਕੋਟੋਂ ਸਿੰਘ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਵੀਰੇ। ਤੇ ਵੀਰੇ ਆਪਾਂ ਘੋੜਾ ਦੇਖਿਆ, ਬੜਾ ਵਧੀਆ ਆ, ਅਗਰੈਸ਼ਨ ਬਹੁਤ ਸੋਹਣੇ ਦਿਖਾਉਂਦਾ ਤੇ ਉੱਦਾਂ ਵੀ ਘੋੜਾ ਵੀ ਸੁਨੱਖਾ ਆ, ਬਰੀਕੀ 'ਚ ਵੀ ਬਹੁਤ ਵਧੀਆ ਆ ਘੋੜਾ।
ਹਾਂਜੀ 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 ਬਾਈ ਜੀ, ਠੀਕ ਹੈ ਬਾਈ ਜੀ।
ਤੇ ਵੀਰੇ ਕੀ ਨਾਮ ਹੈ ਘੋੜੇ ਦਾ?
ਘੋੜੇ ਦਾ ਨਾਮ ਰਾਜਵੀਰ ਬਾਈ, ਬਾਪ ਇਹਦਾ ਗ੍ਰੇਟ ਕੈਮਰਲ, ਅਲੀਸ਼ਾਨ ਦਾ ਪੋਤਾ ਰੋਡ ਦਾ
ਇਹ ਅਲੀਸ਼ਾਨ ਦਾ ਡਾਇਰੈਕਟ ਪੋਤਾ ਆ।
ਪੋਤਾ ਜੀ ਡਾਇਰੈਕਟ।
ਠੀਕ ਹੈ। ਤੇ ਇਹ ਘਰੇ ਪਾਲਿਆ ਸੀ ਜਾਂ ਫਿਰ ਕਿਵੇਂ ਪਰਚੇਜ਼ ਕਰਿਆ ਸੀ?
ਨਹੀਂ, ਆਪਾਂ ਪਰਚੇਜ ਕਰਿਆ ਸੀਗਾ ਜੀ।
ਛੋਟਾ ਹੁੰਦਾ ਜਾਂ ਬਾਅਦ ਚ?
ਨਹੀਂ, ਢਾਈ ਸਾਲ ਦਾ ਸੀਗਾ ਜੀ।
ਢਾਈ ਸਾਲ ਦਾ ਪਰਚੇਜ਼ ਕੀਤਾ। ਚਲੋ ਉਦੋਂ ਤੱਕ ਤਾਂ ਥੋੜਾ ਜਿਹਾ ਪਤਾ ਲੱਗਣ ਲੱਗ ਪੈਂਦਾ ਕੀ ਹੋ ਗਿਆ, ਕੀ ਬਣੂਗਾ।
ਹਾਂਜੀ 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 ਹਾਂਜੀ
ਖੈਰ ਵਧੀਆ ਬਣ ਰਿਹਾ, ਚੱਲ ਰਿਹਾ। ਕਿੰਨੀ ਏਜ ਕਿੰਨੀ ਕੁ ਹੋ ਗਈ ਹੁਣ ਜੀ?
ਚਲੋ ਬਾਕੀ ਪਰਮਾਤਮਾ। ਇਹ ਛੇ ਸਾਲ ਦਾ ਹੋ ਗਿਆ ਜੀ।
ਹੁਣ ਛੇ ਸਾਲ ਦਾ ਹੋਇਆ। ਤੇ ਵਧੀਆ ਰਿਜ਼ਲਟ ਰਿਜ਼ਲਟ ਆ ਰਹੇ ਆ।
ਚਲ ਬੱਚੇ ਬਹੁਤ ਸੋਹਣੇ ਆ ਚੁੱਕੇ ਬਾਈ।
ਅੱਛਾ ਜੀ। ਤੇ ਹਾਈਟ ਕਿੰਨੀ ਕੁ ਹੋ ਗਈ ਇਹਦੀ?
ਹਾਈਟ ਇਹਦੀ ਬਾਈ ਪ੍ਰੋਪਰ ਪੈਂਹਠ ਸਕੇਲ ਵਾਲੀ ਕਹਿ ਸਕਦੇ ਹਾਂ ਆਪਾਂ ਜੀ, ਐਵੇਂ ਕਹਿਣ ਨੂੰ ਜਿੰਨੀ ਮਰਜ਼ੀ ਕਹ ਲਓ।
ਸਕੇਲ ਵਾਲੀ?
ਹਾਂਜੀ, ਪੈਂਹਠ ਇੰਚ।
ਅੱਛਾ, ਸਕੇਲ ਵਾਲੀ ਪੈਂਹਠ ਇੰਚ ਹੋ ਚੁੱਕੀ ਹੈ ਇਹਦੀ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਤੇ ਫੀਸ ਫੂਸ ਕੀ ਰੱਖੀ ਹੋਈ ਹੈ?
ਇਕੱਤੀ ਹਜ਼ਾਰ ਰੁਪਏ ਵੀਰੇ।
ਪੂਰੀ ਇਕੱਤੀ ਹਜ਼ਾਰ।
ਠੀਕ ਹੈ ਜਿਹਨੂੰ ਆਣਾ ਵੀਰੇ, ਨਾ ਤਾਂ ਬਾਹਲੀ ਹੈ ਨਾ ਬਾਹਲੀ ਥੋੜੀ ਹੈ।
ਠੀਕ ਹੈ ਵੀਰੇ।
ਜੇ ਬਾਹਲੀ ਥੋੜੀ ਵੀ ਰੱਖਦੇ ਆ ਫਿਰ ਅਗਲਾ ਕਹਿੰਦਾ ਪਤਾ ਨਹੀਂ ਕਾਹਤੋਂ ਥੋੜੀ ਰੱਖੀ ਹੈ, ਗੱਲ ਤੇ ਆ।
ਫਿਰ ਦੂਏ ਪਾਸੇ ਚੱਲ ਪੈਂਦੇ ਲੋਕ।
ਹਾਂ, ਦੂਜੇ ਦੁਨੀਆ ਦਾ ਬਾਈ ਦੂਜੇ ਪਾਸੇ ਨੂੰ ਚੱਲ ਪੈਂਦੀ ਆ।
ਹਾਂ
ਰੱਖਣ ਦਾ ਆਪਾਂ ਗਿਆਰਾਂ ਰੱਖ ਦੋ, ਇੱਕੀ ਰੱਖ ਦੋ, ਫਿਰ ਅਗਲਾ ਕਹਿੰਦਾ ਘੋੜਾ ਨਹੀਂ ਇਹ ਤਾਂ।
ਹਾਂ, ਫਿਰ ਅਗਲੇ ਕਹਿੰਦੇ ਵੀ ਘੋੜੇ ਨੂੰ ਘੋੜੀਆਂ ਨਹੀਂ ਪੈ ਰਹੀਆਂ।
ਸਿੱਧੀ ਗੱਲ ਆ ਭਰਾ। ਹਾਂ ਕੋਈ ਹਾਂ ਕੋਈ ਚੱਕਰ ਆ, ਗੱਲ ਤੇ ਆ ਵੀ ਜਿਹਨੂੰ।
ਹਾਂ, ਤਾਂ ਹੀ ਨਹੀਂ ਫਿਰ ਜੇ ਜ਼ਿਆਦਾ ਰੱਖਦਾ ਤਾਂ ਕਈ ਵਾਰ ਵਿਚਾਰਾ ਮਾਤੜ ਬੰਦਾ ਹੁੰਦਾ, ਨਹੀਂ ਦੇ ਸਕਦਾ।
ਹਾਂ ਠੀਕ ਹੈ ਜੀ। ਫਿਰ ਅਗਲਾ ਹਾਂਜੀ ਹਾਂ, ਫਿਰ ਬਸ ਚੱਲ ਜਾਂਦਾ ਬਸ, ਦੋਨੇ ਪਾਸੇ ਚੱਲਣਾ ਪੈਂਦਾ ਬਾਈ।
ਇਸ ਕਰਕੇ ਫਿਰ ਦੋਨੋਂ ਪਾਸੇ ਚਲਾਉਣ ਦੇ ਲਈ ਹਾਂ ਸਹੀ ਹੈ, ਜਾਇਜ਼ ਜਿਹਾ ਫੀਸ ਤਾਂ ਵੀਰੇ। ਤੇ ਮੰਡੀ ਕਿਵੇਂ ਚੱਲੀ ਵੀਰੇ ਬਈ?
ਮੰਡੀ ਵੀਰੇ ਐਤਕੀ ਬਸ ਕਹਿ ਲਓ ਸ਼ੋਆਂ ਕਾਰਨ ਜਾਂ ਕਿਵੇਂ ਮੰਡੀ ਦਾ ਗੱਲਬਾਤ ਬਣੀ ਨਹੀਂ।
ਹੂੰ ਮਤਲਬ
ਇੱਕ ਉਹਨੇ ਸ਼ੋਅ ਇੱਕ ਤਾਂ ਛੱਬੀ ਤਰੀਕ ਨੂੰ ਐਂਡ ਕਰਿਆ, ਉਸ ਹਿਸਾਬ ਨਾਲ ਮੰਡੀ ਦਾ ਐਂ ਸੀ ਵੀ ਕੱਲ ਨੂੰ ਭਰੂ ਜਾਂ ਅੱਜ ਭਰੂ, ਪਰ ਉਹ ਗੱਲਬਾਤ ਜੀ ਬਣੀ ਬਣੀ ਨਹੀਂ ਬਾਈ।
ਹਾਂਜੀ ਬਣੀ ਨਹੀਂ, ਭਰੀ ਨਹੀਂ। ਅੱਜ ਮਾੜੀ ਜਿਹੀ ਭਰੀ ਦਿਖਦੀ ਹੈ।
ਜਿਵੇਂ ਭਰਾਵਾਂ ਦੇ ਵੀਰੇ ਪਹਿਲਾਂ ਬਹੁਤ ਮੈਸੇਜ ਸੀ, ਚਲੋ ਕੋਈ ਬਚਪਨ ਮੈਸ ਉਹ ਵੀ ਕਰੂਗਾ, ਕਮੈਂਟ ਕਰੂ, ਕੋਈ ਕੁਛ ਕਰੂ ਸਿੱਧਾ ਬਈ। ਜਿਵੇਂ ਪਹਿਲਾਂ ਆਪਾਂ ਕਹਿੰਦੇ ਮੰਡੀਆਂ ਲਵਾਉਣੀਆਂ ਚਾਹੀਦੀਆਂ, ਮੰਡੀਆਂ ਭਰਾਵਾਂ ਨੇ ਆਪਾਂ ਸਾਰੇ ਰਲ ਮਿਲ ਕੇ ਲਵਾਈਆਂ। ਹੁਣ ਮੰਡੀ 'ਚ ਕਾਹਤੋਂ ਨਹੀਂ ਭਰਾ ਪਹੁੰਚੇ ਯਾਰ? ਕਹਿੰਦੇ ਸੀ ਪਹਿਲਾਂ ਜੀ ਇਹ ਤਾਂ ਆਪਣਾ ਵਪਾਰ ਲੈਣ ਫੇਲ ਹੋ ਗਈ, ਐਂ ਹੋ ਗਈ, ਜਿਉਂ ਹੋ ਗਈ।
ਹੂੰ
ਹੁਣ ਸਾਰੇ ਘਰੋਂ ਘਰੀ ਬੈਠੇ ਆ।
ਹੂੰ ਇਹਦਾ ਕਾਰਨ ਕੀ ਹੋ ਸਕਦਾ ਵੀਰੇ ਤੁਹਾਡੇ ਹਿਸਾਬ?
ਬਸ ਬਈ ਘਰ ਰੱਬ ਨੂੰ ਪਤਾ ਬਈ, ਕੀ ਕਹਿ ਸਕਦੇ ਹਾਂ।
ਹਾਂ, ਸ਼ਾਇਦ ਇਹ ਤਾਂ ਨਹੀਂ ਫਿਰ ਅਗਲਾ ਸ਼ੋਅ ਵੀ ਮਗਰ ਹੀ ਆ ਇਸੇ।
ਨਹੀਂ ਹੁਣ ਇੱਕ ਮਿੰਟ, ਸਾਰੇ ਵਪਾਰ ਲੈਣ ਭਰਾ, ਇੱਕ ਵੀਰ ਬੈਠਾ ਆਪਣਾ ਤਿਉਣੇ ਤੋਂ ਆ, ਇਹ ਵੀ ਪਹੁੰਚਿਆ। ਸਾਰੇ ਨਾਰਮਲ ਵੀਰ ਪਹੁੰਚਿਆ, ਕੋਈ ਵੱਡੇ ਘੋੜਿਆਂ ਵਾਲੇ ਜਾਂ ਕਿੱਦਾਂ ਦੀ ਕਹਿ ਨਹੀਂ ਸਕਦੇ ਵੀ ਕਾਹਤੋਂ ਨਹੀਂ ਪਹੁੰਚੇ ਭਰਾ।
ਹੂੰ ਵੀ ਉਹਨਾਂ ਨੂੰ ਕੋਈ ਗਿਲਾ ਸ਼ਿਕਵਾ ਹੋ ਸਕਦਾ ਹੈ।
ਕੋਈ ਕਹਿ ਬਈ ਆਪਾਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਮੰਡੀ ਨੂੰ ਪਹਿਲਾਂ ਦੇਖ, ਲੋਹੜੀ ਮੰਡੀ ਤੋਂ ਪਹਿਲਾਂ ਕਿੰਨਾ ਕਰੇਜ਼ ਸੀ, ਮੰਡੀਆਂ ਲੱਗਦੀਆਂ ਨਹੀਂ ਐਂ ਜੋ ਭਰਾ ਮੰਡੀ ਭਰੀ, ਪਤਾ ਨਹੀਂ ਕਾਹਤੋਂ ਨਹੀਂ ਭਰਾ।
ਹੂੰ ਆਹੋ ਨਹੀਂ, ਮੌਸਮ ਵੀ ਸਹੀ ਆ ਹੁਣ, ਪਰ ਅੱਜ ਥੋੜੀ ਜਿਹੀ ਭਰੀ ਲੱਗੀ, ਨਹੀਂ ਪਹਿਲੇ ਦੋ ਦਿਨ ਤਾਂ।
ਹਾਂ ਮੌਸਮ ਵੀ ਵਧੀਆ ਬਈ, ਗੱਲ ਥੋੜੀ ਜਿਹੀ ਕੁਛ ਉਹਨਾਂ ਨੂੰ ਕੁਛ ਕੁ ਫਰਕ ਆ, ਕੁਛ ਬਈ ਖੇਡਾਂ ਦਾ ਕਰਕੇ ਮਾੜਾ ਮੋਟਾ ਫਰਕ ਆ ਜੀ, ਪਰ ਉਹ ਜਿਵੇਂ ਚਾਹੁੰਦੇ ਸੀ ਉਹ ਚੀਜ਼ ਹੋਈ ਨਹੀਂ ਬਈ, ਗੱਲ ਤੇ।
ਹਾਂ
ਹਾਂ ਹਾਂ ਨਾ ਨਹੀਂ
ਹੂੰ ਮਤਲਬ ਵੱਡੇ ਘੋੜੇ ਨਹੀਂ ਆਏ ਤੁਹਾਡੇ ਸਾਹਮਣੇ। ਕੁਛ ਇਹੋ ਜਿਹੇ ਵੱਡੇ ਘੋੜੇ ਸੀ ਜਿਹੜੇ ਆਪਾਂ।
ਹਾਂ ਜਿਹੜੇ ਮੰਨ ਕੇ ਪ੍ਰਦਰਸ਼ਨੀ ਵਾਲੇ ਦੇਖਣ ਯੋਗ ਸੀ, ਆਪਾਂ ਇਹ ਨਹੀਂ ਕਹਿੰਦੇ, ਪਰ ਉਹ ਘੋੜੇ ਕੋਈ ਸ਼ੋਆਂ ਦੇ ਕਾਰਨ ਕਹਿ ਲਓ ਜਾਂ ਕਿਵੇਂ ਵੀ ਉਹ ਮੰਡੀ ਪਹੁੰਚੇ ਨਹੀਂ।
ਹੂੰ ਇਹ ਹੋਣਾ ਚਾਹੀਦਾ ਸੀ ਕਿ ਜਦੋਂ ਪਤਾ ਵੀ ਹਾਂ ਵੀ ਬਹੁਤ ਚਿਰ ਬਾਅਦ ਮੰਜੀ ਮੰਡੀ ਇੱਥੇ ਚੱਲਣੀ ਆ ਹਨਾ, ਉਹ ਮੰਡੀ ਲਈ ਆਉਣਾ ਚਾਹੀਦਾ ਸੀ ਸਾਰੇ ਘੋੜਿਆਂ ਨੂੰ।
ਹਾਂ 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 ਹੂੰ
ਤੇ ਵੀਰੇ ਫਿਰ ਜਿਵੇਂ ਹੁਣ ਤੁਸੀਂ ਕਿਹਾ ਹੀ ਆ ਵੀ ਹੁਣ ਕੀ ਆਪਾਂ ਨੂੰ ਲੱਗਦਾ ਵੀ ਕੀ ਕਰਨਾ ਚਾਹੀਦਾ ਆਪਾਂ ਨੂੰ ਉਤਸ਼ਾਹ ਦਿਵਾਉਣ ਲਈ ਲੋਕਾਂ ਨੂੰ, ਕਿਉਂਕਿ ਆਪਾਂ ਇੱਕ ਪਾਸੇ ਤਾਂ ਕਹਿ ਰਹੇ ਹਾਂ ਕਿ ਆਪਾਂ ਘੋੜਿਆਂ ਦਾ ਬਿਜ਼ਨਸ ਬਚਾਉਣਾ, ਇੱਕ ਕੁਛ ਘੋੜੇ ਜਿਹੜੇ ਨਾਮੀ ਉਹ ਆਏ ਨਹੀਂਗੇ।
ਬਾਈ ਕੁਛ ਨਹੀਂ ਵੱਡੇ ਭਰਾਵਾਂ ਦਾ ਆਪਾਂ ਕਹਿ ਸਕਦੇ, ਆਪੋ ਆਪਣਾ ਅਗਲੇ ਦਾ ਦਿਮਾਗ ਆ। ਚਲੋ ਆਪਣਾ ਦਿਮਾਗ ਸੀ, ਆਪਾਂ ਚਾਰ ਭਰਾਵਾਂ ਨੂੰ ਮਿਲਾਂਗੇ, ਮੰਡੀ ਲਾ ਲਈ ਬਾਈ, ਚਲੋ ਜਿਹਦਾ ਮਨ ਨਹੀਂ ਸੀ ਨਹੀਂ ਸੀ, ਗੱਲ ਤੇ
ਹੂੰ ਨਹੀਂ ਗਾਹਾਂ ਨੂੰ ਮਤਲਬ ਕੀ ਹਿਸਾਬ ਆਪਾਂ ਕਰ ਸਕਦੇ ਹਾਂ ਜਿਹੜਾ ਵੀ ਘੋੜਿਆਂ ਨੂੰ ਲੋਕਾਂ ਨੂੰ ਪਿਆਰ ਤਾਂ ਵਧੇ।
ਪਿਆਰ ਬਈ ਆਪਣਾ ਹੱਕ ਦਾ ਵੀ ਘੋੜਿਆਂ ਪਾਲਕਾਂ ਦਾ, ਜਿਹੜੇ ਪਾਲ ਸ਼ੌਂਕ ਵੀ ਆ ਜਾਂ ਘੋੜੇ ਪਾਲਦੇ ਆ, ਸਭ ਦਾ ਹੱਕ ਬਣਦਾ ਬਈ ਮੰਡੀ ਚ ਆਉਣ ਦੀ ਗੱਲ ਤੇ। ਹੁਣ ਹਰ ਇੱਕ ਬੰਦਾ ਭਰਾ ਪੁੱਛਦਾ ਨਵਾਂ, ਉਹ ਨਹੀਂ ਆਇਆ ਬਈ, ਉਹ ਨਹੀਂ ਆਇਆ, ਗੱਲ ਤੇ ਕੀ ਕਹਿ ਸਕਦੇ ਹਾਂ।
ਹਾਂ, ਮੰਡੀ 'ਚ। ਹੂੰ ਪਰ ਆਨਸਰ ਕੋਈ ਨਹੀਂ ਕਿਸੇ ਕੋਲ।
ਆਨਸਰ ਬਈ ਕੀ ਦੇ ਆਪਾਂ ਨੂੰ ਕਿਸੇ ਬਾਰੇ ਆਨਸਰ ਕੀ ਦੇ ਸਕਦੇ ਹਾਂ, ਗੱਲ ਤੇ ਯਾਰ
ਜਿਹੜੇ ਤੁਹਾਡੇ ਜਾਣਨ ਵਾਲੇ, ਤੁਸੀਂ ਪੁੱਛਿਆ ਨਹੀਂ ਵੀ ਕਿਉਂ ਨਹੀਂ ਆਏ?
ਬਸ ਕੋਈ ਆ ਕੁਛ ਭਰਾ ਪਹੁੰਚਿਆ, ਕੋਈ ਕਹਿੰਦਾ ਜੀ ਮੁਸ਼ਕਲ ਆ, ਕੋਈ ਕੰਮ ਆ, ਕੋਈ ਧੰਦਾ, ਬਸ ਬਈ ਬਹਾਨੇ ਚੱਲ ਜਾਂਦੇ ਬਈ।
ਬਹਾਨੇ।
ਕੋਈ ਕੋਈ ਗੱਲ ਕੋਈ ਕੋਈ ਸ਼ੋਅ ਦੱਸੀ ਨਾ ਬਈ, ਸ਼ੋਅ ਦੀਆਂ ਦੇਰ ਪਹਿਲਾਂ ਹੁਣ ਤਰੀਕਾਂ ਨਾਲ ਰੱਖਤੀਆਂ, ਹੁਣ ਦੁਬਾਰਾ ਫਰੀਦਕੋਟ ਦੀਆਂ ਕੱਲ੍ਹ ਤੋਂ ਸ਼ੁਰੂ ਹੋ ਗਈਆਂ, ਕੁਛ ਭਰਾ ਉਧਰ ਨੂੰ ਉੱਠ ਜਾਣਗੇ, ਗੱਲ ਤੇ ਯਾਰ।
ਹਾਂ, ਮੰਡੀ ਤਾਂ ਤਕਰੀਬਨ ਤਕਰੀਬਨ ਅੱਜ ਖਤਮ ਆ,
ਹਾਂ, ਤਕਰੀਬਨ ਦੋਨੇ ਸ਼ੋਅ ਹੀ ਬਈ ਨੇੜੇ ਕਰਤੇ ਨਾ, ਗੱਲ ਤਾਂ ਯਾਰ।
ਬਿਲਕੁਲ ਲਾਗੇ ਲਾਗੇ।
ਆਹ ਸ਼ੋਅ ਨੂੰ ਪਿੱਛੇ ਕਰਨਾ ਚਾਹੀਦਾ ਜੀ, ਫਰੀਦਕੋਟ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਪਿੱਛੇ ਕਰਨਾ ਚਾਹੀਦਾ, ਇੱਕ ਦੋ ਦਿਨ ਦਾ ਫਰਕ ਹੀ ਫਾਸਲਾ ਹੋ ਜਾਂਦਾ, ਇੰਨੇ ਨੇ ਫਰਕ ਪੈ ਜਾਂਦਾ।
ਹੂੰ
ਹੁਣ ਅੱਜ ਤੋਂ ਲੋਕਾਂ ਨੂੰ ਭਰਾਵਾਂ ਨੂੰ ਆਇਆ ਵੀ ਕੱਲ੍ਹ ਨੂੰ ਫਰੀਦਕੋਟ ਚੱਲ ਗਏ, ਇੱਥੋਂ ਉਧਰ ਨੂੰ ਭੱਜਣ ਸ਼ੁਰੂ ਕਰ ਦੇਣਗੇ, ਰਹਿਣਾ ਕੀ ਇੱਥੇ, ਗੱਲ ਤਾਂ ਬਹੁਤ ਫਰਕ ਪੈ ਜਾਂਦਾ।
ਹੂੰ ਬਿਲਕੁਲ, ਉਹ ਸ਼ੋਅ ਦੇ ਵਿੱਚ ਵੀ ਕਾਫੀ ਲੋਕ ਬਿਜ਼ੀ ਆ।
ਹਾਂ ਜੀ,
ਵੱਡੇ ਘੋੜੇ ਕਈ ਜਿਹੜੇ ਆ ਉਹ ਵੀਰੇ ਸ਼ੋਅ ਕਰਕੇ ਵੀ ਤਿਆਰੀ ਦੇ ਵਿੱਚ ਵੀ ਅਗਲੇ।
ਹਾਂਜੀ ਹਾਂ, ਸ਼ੋਅ ਸ਼ੋਆਂ ਦੇ ਕਰਕੇ ਹੀ ਆਉਂਦੇ ਨਾ, ਹਾਂ ਤਿਆਰੀ ਦੇ ਕਰਕੇ ਫਿਰ ਅਗਲੇ ਨਹੀਂ, ਜਾਨਵਰ ਨੂੰ ਵੀ ਰੈਸਟ ਵੀ ਜ਼ਰੂਰੀ ਆ, ਆਪਾਂ ਇਹ ਨਹੀਂ ਕਹਿੰਦੇ ਹੁਣ ਤਾਂ ਜਾਨਵਰਾਂ ਨੂੰ ਰੈਸਟ ਜ਼ਰੂਰੀ ਆ ਬਈ, ਰਕਸ ਨੂੰ ਪੰਜ ਚਾਰ ਜਾਨਵਰ ਰੈਸਟ ਕਰ ਜਿਹੜੇ ਫਿਰ ਉਹ ਫਰੀਦਕੋਟ ਲੈ ਕੇ ਜਾਣਗੇ।
ਹਾਂ, ਜਿਵੇਂ ਹੁਣ ਕੁਝ ਦੂਰੋਂ ਜਾਨਵਰ ਆਏ ਹੁੰਦੇ ਆ, ਉਹ ਪਹਿਲਾਂ ਇੱਥੇ ਸ਼ੋਅ ਤੇ ਸੀਗੇ, ਦੋ ਦੋ ਦਿਨ ਤਾਂ ਇੱਥੇ ਲੱਗ ਗਏ ਨਾ, ਤਿੰਨ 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 ਦਿਨ ਲੱਗ ਜਾਂਦੇ ਆ।
ਹਾਂ ਹਾਂ, ਇਹ ਪਹਿਲਾਂ ਇੱਥੇ ਸੀ, ਫਿਰ ਹਾਂ ਮੁੜ ਕੇ ਹੁਣ ਹਾਂ ਫਿਰ ਹੁਣ ਫਰੀਦਕੋਟ ਜਾਣਗੇ।
ਇੱਕ ਦਿਨ ਪਹਿਲਾਂ ਆਉਂਦੇ, ਦੂਜੇ ਦਿਨ ਸ਼ੋਅ ਕਰਦੇ, ਤੀਸਰੇ ਦਿਨ ਫਿਰ ਵਾਪਸ ਜਾਂਦੇ, ਤਿੰਨ ਦਿਨ ਲੱਗ ਜਾਂਦੇ ਆ। ਮਗਰੇ ਫਿਰ ਫਰੀਦਕੋਟ ਸ਼ੋਅ ਆ ਗਿਆ, ਉਹਦੇ ਕਰਕੇ
ਚਲੋ ਭਰਾ ਬਈ ਆਪੋ ਆਪਣਾ ਚੱਲੀ ਜਾਂਦਾ ਜਿਵੇਂ।
ਚੱਲੀ ਜਾਂਦਾ। ਜਾਣੀ ਥੋੜ੍ਹਾ ਜਿਹਾ ਜਿਹੜੇ ਆ ਸਕਦੇ ਸੀ ਉਹਨਾਂ ਨੂੰ ਆਉਣਾ ਚਾਹੀਦਾ ਸੀ ਟਾਈਮ ਕੱਢ ਕੇ ਨਾ।
ਅੱਛਾ ਹਾਂ ਜੀ ਹਾਂ, ਇਹ ਤਾਂ ਗੱਲ ਹੈ
ਤੇ ਵੀਰੇ ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ ਆਪਣਾ ਜੀ।
ਅਠਾਨਵੇਂ ਇੱਕ ਸੌ ਚਾਲੀ ਵੀਰੇ ਪਝੱਤਰ ਜ਼ੀਰੋ ਅਠਾਹਠ, ਪਝੱਤਰ ਜ਼ੀਰੋ ਅਠਾਹਠ।
ਅਠਾਨਵੇਂ ਇੱਕ ਸੌ ਚਾਲੀ ਪਝੱਤਰ ਜ਼ੀਰੋ ਅਠਾਹਠ। ਤੇ ਬਈ ਬਾਈ ਹੁਣਾਂ ਕੋਲ ਘੋੜਾ ਬਹੁਤ ਸੋਹਣਾ ਆ, ਬਹੁਤ ਸੁਨੱਖਾ ਆ। ਵੀਡੀਓ ਤੁਸੀਂ ਦੇਖ ਲਈ ਹੋਣੀ ਆ ਨਾ ਘੋੜੇ ਦੀਆਂ। ਤੇ ਮੇਰਾ ਵੀਰ ਜੇ ਕਿਸੇ ਨੇ ਵੀ ਬਾਈ ਹੁਣਾਂ ਤੋਂ ਘੋੜੀ ਭਰਵਾਉਣੀ ਹੋਈ ਜਾਂ ਕੋਈ ਵੈਸੇ ਵੀ ਗੱਲਬਾਤ ਪੁੱਛਣੀ ਹੋਵੇ ਜਾਂ ਫਿਰ ਘੋੜਾ ਦੇਖਣਾ ਹੋਵੇ ਤਾਂ ਬਾਈ ਹੁਣਾਂ ਨੂੰ ਇਸ ਨੰਬਰ ਤੇ ਕਾਲ ਜ਼ਰੂਰ ਕਰਿਓ। ਬਹੁਤ ਸੋਹਣਾ ਘੋੜਾ ਆ, ਇੱਕ ਵਾਰ ਦੇਖਿਓ ਜ਼ਰੂਰ ਆ ਕੇ, ਠੀਕ ਹੈ। ਠੀਕ, ਹਾਂ ਰਿਜ਼ਲਟ ਵੀ ਵੀਰੇ, ਰਿਜ਼ਲਟ ਆਇਓ ਘਰ ਬਾਹਰ ਆਇਓ?
ਰਿਜ਼ਲਟ ਵੀ ਬਹੁਤ ਸੋਹਣੇ ਘੋੜੇ। ਹਾਂਜੀ ਰਿਜ਼ਲਟ ਨਹੀਂ ਬੱਚੇ ਬਈ ਪੰਦਰਾਂ ਤੋਂ ਵੀਹ ਬੱਚੇ ਆ ਚੁੱਕੇ ਬਈ।
ਅੱਛਾ, ਪੰਦਰਾਂ ਵੀਹ ਬੱਚੇ ਆ ਚੁੱਕੇ ਆ।
ਹਾਂਜੀ ਹਾਂ, ਇੱਕ ਬੱਚਾ ਵੀ ਤਿਆਰ ਕਰਿਆ ਆਪਾਂ ਮਗਰ ਹੋਰ ਖੜਾ ਲਾ ਰਤਨ ਦਾ।
ਠੀਕ ਹੈ ਜੀ, ਉਹਦੀ ਵੀਡੀਓ ਮੈਂ ਲਾ ਦਿੰਦਾ ਵਿੱਚ, ਕੋਈ ਚੱਕਰ ਨਹੀਂ ਵੀਰੇ।
ਹਾਂਜੀ
ਤੇ ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਓਕੇ ਵੀਰੇ, thank you ਵੀਰੇ।
ਸਤਿ ਸ਼੍ਰੀ ਅਕਾਲ।